ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਸਾਖੀ ਸੁਣਾਵਾਂਗੇ ਜਦੋਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਨਮਾਜ਼ ਪੜ੍ਹਨ ਦੇ ਲਈ ਮਸਜਿਦ ਗਏ ਸੀ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਦਿਨ ਕਾਜੀ ਨੇ ਨਵਾਬ ਦੌਲਤ ਖਾਨ ਨੂੰ ਕਿਹਾ ਕਿ ਗੁਰੂ ਨਾਨਕ ਜੀ ਹਿੰਦੂ ਤੇ ਮੁਸਲਮਾਨ ਦੇ ਵਿੱਚ ਕੋਈ ਫਰਕ ਨਹੀਂ ਸਮਝਦੇ, ਤੇ ਕੀ ਉਹ ਮਸਜਿਦ ਦੇ ਵਿੱਚ ਨਮਾਜ਼ ਪੜ੍ਹਨ ਲਈ ਆਉਣਗੇ? ਨਵਾਬ ਨੇ ਆਪਣੇ ਨੌਕਰ ਹੱਥ ਸੰਦੇਸ਼ਾ ਭਿਜਵਾ ਦਿੱਤਾ। ਗੁਰੂ ਜੀ ਮੰਨ ਗਏ ਤੇ ਮਸਜਿਦ ਪਹੁੰਚ ਗਏ ਅਤੇ ਉੱਥੇ ਗੁਰੂ ਜੀ ਨਵਾਬ ਤੇ ਕਾਜੀ ਨਾਲ ਮਸਜਿਦ ਅੰਦਰ ਨਮਾਜ਼ ਪੜ੍ਹਨ ਦੇ ਲਈ ਚਲੇ ਗਏ। ਕਾਜੀ ਨੇ ਨਮਾਜ਼ ਪੜ੍ਹਨ ਲਈ ਗੋਡੇ ਟੇਕੇ, ਪਰ ਗੁਰੂ ਜੀ ਸਿੱਧੇ ਖੜ੍ਹੇ ਰਹੇ। ਨਮਾਜ਼ ਤੋਂ ਬਾਅਦ ਕਾਜ਼ੀ ਨੇ ਨਵਾਬ ਨੂੰ ਸ਼ਿਕਾਇਤ ਕੀਤੀ। ਕਾਜ਼ੀ ਬੋਲਿਆ, ਗੁਰੂ ਜੀ ਨਮਾਜ਼ ਵੇਲੇ ਮੁਸਕਰਾਉਂਦੇ ਰਹੇ, ਜਦਕਿ ਉਹ ਕਹਿੰਦੇ ਨੇ ਕਿ ਹਿੰਦੂ ਅਤੇ ਮੁਸਲਮਾਨ ਦੇ ਵਿੱਚ ਤਾਂ ਕੋਈ ਫਰਕ ਨਹੀਂ, ਫਿਰ ਉਹਨਾਂ ਨੇ ਗੋਡੇ ਕਿਉਂ ਨਹੀਂ ਟੇਕੇ? ਨਮਾਜ਼ ਤੋਂ ਬਾਅਦ ਨਵਾਬ ਨੇ ਗੁਰੂ ਜੀ ਨੂੰ ਕ੍ਰੋਧਿਤ ਹੋ ਕੇ ਪੁੱਛਿਆ ਕਿ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ? ਤੁਸੀਂ ਬਸ ਖੜ੍ਹੇ ਰਹੇ ਤੇ ਕੁਛ ਨਹੀਂ ਕੀਤਾ। ਗੁਰੂ ਜੀ ਨੇ ਜਵਾਬ ਦਿੱਤਾ, ਮੈਂ ਨਮਾਜ਼ ਪੜ੍ਹਨਾ ਚਾਹੁੰਦਾ ਸੀ, ਲੇਕਿਨ ਮੈਨੂੰ ਮਸਜਿਦ ਦੇ ਵਿੱਚ ਕੋਈ ਵੀ ਨਹੀਂ ਦਿਖਿਆ। ਨਵਾਬ ਫਿਰ ਬੋਲਿਆ, ਤੁਸੀਂ ਝੂਠ ਬੋਲ ਰਹੇ ਹੋ ਕਿ ਤੁਹਾਨੂੰ ਇੰਨੀ ਵੱਡੀ ਭੀੜ ਨਹੀਂ ਦਿਖਾਈ ਦਿੰਦੀ? ਗੁਰੂ ਜੀ ਬੋਲੇ, ਤੁਸੀਂ ਸਾਰੇ ਜ਼ਰੂਰ ਮਸਜਿਦ ਵਿੱਚ ਮੌਜੂਦ ਹੋ, ਲੇਕਿਨ ਤੁਹਾਡੇ ਸਭ ਦੇ ਮਨ ਕਿਧਰੇ ਹੋਰ ਸਨ। ਮੈਂ ਹੱਸਿਆ ਕਿਉਂਕਿ ਕਾਜ਼ੀ ਦੀ ਨਮਾਜ਼ ਇਸ ਤਰ੍ਹਾਂ ਰੱਬ ਦੇ ਘਰ ਮਨਜ਼ੂਰ ਨਹੀਂ, ਕਿਉਂਕਿ ਤੁਹਾਡੀ ਜ਼ਬਾਨ ਬੋਲ ਰਹੀ ਸੀ ਲੇਕਿਨ ਤੁਹਾਡੇ ਮਨ ਉਸ ਨੂੰ ਨਹੀਂ ਸੁਣ ਰਹੀ ਸੀ। ਨਵਾਬ ਬੋਲਿਆ, ਤੁਸੀਂ ਤੇ ਨਮਾਜ਼ ਪੜ੍ਹਨ ਦਾ ਇਕਰਾਰ ਕੀਤਾ ਸੀ, ਫਿਰ ਆਪਣਾ ਇਕਰਾਰ ਕਿਉਂ ਨਹੀਂ ਪੂਰਾ ਕੀਤਾ? ਗੁਰੂ ਜੀ ਸ਼ਾਂਤੀਪੂਰਵਕ ਬੋਲੇ, ਅਸੀਂ ਸੱਚੀ ਨਮਾਜ਼ ਪੜ੍ਹ ਰਹੇ ਸੀ। ਕਾਜ਼ੀ ਕੜਕ ਕੇ ਬੋਲਿਆ, ਫਿਰ ਕੀ ਅਸੀਂ ਝੂਠੀ ਨਮਾਜ਼ ਪੜ੍ਹ ਰਹੇ ਸੀ? ਗੁਰੂ ਜੀ ਬੋਲੇ, ਸੱਚੀ ਨਮਾਜ਼ ਉਹ ਹੈ ਜਿਹੜੀ ਰੂਹ ਨੂੰ ਪਾਕ ਕਰਕੇ ਪੜ੍ਹੀ ਜਾਵੇ। ਨਮਾਜ਼ ਪੜ੍ਹਦੇ ਸਮੇਂ ਦਿਲ ਖੁਦਾ ਦੇ ਕਦਮਾਂ ਵੱਲ ਲੱਗਾ ਹੋਣਾ ਚਾਹੀਦਾ ਹੈ। ਪਰ ਜਦੋਂ ਤੁਸੀਂ ਨਮਾਜ਼ ਪੜ੍ਹ ਰਹੇ ਸੀ ਤਾਂ ਤੁਹਾਡਾ ਧਿਆਨ ਆਪਣੇ ਘਰ ਵੱਲ ਹੋਇਆ ਸੀ। ਤੁਸੀਂ ਸੋਚ ਰਹੇ ਸੀ ਕਿ ਤੁਹਾਡੀ ਘੋੜੀ ਨੇ ਕੋਈ ਨਵਾਂ ਵਛੇਰਾ ਦਿੱਤਾ ਹੈ ਤੇ ਉਹ ਕਿਤੇ ਵਿਹੜੇ ਦੇ ਖੂਹ ਦੇ ਵਿੱਚ ਨਾ ਡਿੱਗ ਪਵੇ। ਇਸ ਤੋਖਲੇ ਦੇ ਕਾਰਨ ਤੁਹਾਡਾ ਦਿਲ ਖੁਦਾ ਦੇ ਕਦਮਾਂ ਦੇ ਵਿੱਚ ਨਹੀਂ ਲੱਗਾ। ਇਹ ਸੁਣ ਕੇ ਕਾਜ਼ੀ ਹੈਰਾਨ ਹੋਇਆ ਤੇ ਮਨ ਵਿੱਚ ਸ਼ਰਮਿੰਦਾ ਵੀ ਹੋਇਆ, ਕਿਉਂਕਿ ਸੱਚਮੁੱਚ ਹੀ ਨਮਾਜ਼ ਪੜ੍ਹਦੇ ਸਮੇਂ ਉਹਦਾ ਧਿਆਨ ਆਪਣੇ ਵਛੇਰੇ ਵੱਲ ਗਿਆ ਹੋਇਆ ਸੀ। ਤਦ ਨਵਾਬ ਨੇ ਝਿਜਕਦੇ ਝਿਜਕਦੇ ਕਿਹਾ, ਜੇ ਕਾਜ਼ੀ ਦਾ ਮਨ ਘਰ ਵਿੱਚ ਲੱਗਾ ਹੋਇਆ ਸੀ ਤਾਂ ਤੁਸੀਂ ਮੇਰੇ ਨਾਲ ਨਮਾਜ਼ ਪੜ੍ਹ ਸਕਦੇ ਸੀ। ਗੁਰੂ ਜੀ ਮੁਸਕਰਾ ਕੇ ਬੋਲੇ, ਪਰ ਨਵਾਬ ਜੀ, ਤੁਸੀਂ ਤਾਂ ਨਮਾਜ਼ ਪੜ੍ਹਨ ਸਮੇਂ ਕਾਬਲ ਦੇ ਵਿੱਚ ਘੋੜੇ ਖਰੀਦ ਰਹੇ ਸੀ, ਅਸੀਂ ਤੁਹਾਡੇ ਨਾਲ ਨਮਾਜ਼ ਦੇ ਵਿੱਚ ਕਿਵੇਂ ਸ਼ਰੀਕ ਹੁੰਦੇ?
ਨਵਾਬ ਦਿਲ ਵਿੱਚ ਬੜਾ ਸ਼ਰਮਿੰਦਾ ਹੋਇਆ। ਗੁਰੂ ਜੀ ਨੂੰ ਜਾਨੀ ਜਾਨ ਸਮਝ ਕੇ ਉਸ ਦੀ ਉਹਨਾਂ ਵਿੱਚ ਸ਼ਰਧਾ ਹੋਰ ਵੱਧ ਗਈ। ਬੋਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।